ਤੁਹਾਨੂੰ ਆਇਲ ਦੇਣਾ, ਮਹਾਅਭਿਸ਼ੇਕ ਆਇਲ ਜੈਤੂਨ ਪਹਾੜ ਦਾ ਤੁਹਾਨੂੰ ਦੇਣਾ 1 ਤਰੀਕ ਨੂੰ ਸੀ, ਪਰ ਪ੍ਰਭੂ ਨੇ ਮਨਾ ਕਰਤਾ। ਪਰਮੇਸ਼ਵਰ ਨੇ ਕਿਹਾ ਹੁਣ ਦੇਣਾ, ਕਿਉਂਕਿ ਅੱਜ ਤੁਸੀਂ ਆਜ਼ਾਦੀ ਪਾ ਕੇ ਜਾ ਰਹੇ ਆ, ਦ੍ਰਿੜ ਫੈਸਲਾ ਕੀਤਾ ਆਪਣੇ ਕਾਰੋਬਾਰ 'ਚ, ਫਾਈਨੈਂਸ 'ਚ। ਹੁਣ ਮਹਾਅਭਿਸ਼ੇਕ ਆਇਲ ਕੱਲੇ ਕੱਲੇ ਘਰ ਦੇ ਵਿੱਚ ਤੁਹਾਡੇ ਇੱਕ ਇੱਕ ਮੈਂਬਰ ਨੂੰ ਬੋਤਲ ਮਿਲਣੀ, ਇੱਕ ਇੱਕ ਜੈਤੂਨ ਪਹਾੜ ਦਾ ਆਇਲ, ਜਿਹੜਾ ਯਰੂਸ਼ਲਮ ਜੈਤੂਨ ਪਹਾੜ ਤੋਂ ਆਇਆ। ਯਰੂਸ਼ਲਮ ਦੀ ਤੇ ਹਵਾ ਹੀ ਬੜੀ ਕਾਫੀ ਹੈ, ਇੱਕ ਪੱਤਾ ਹੀ ਆ ਜਾਏ ਤੇ ਬੜਾ ਉਹਨੇ ਬਦਲ ਦੇਣਾ ਸਾਰਾ ਕੁਝ। ਇਹ ਤੇ ਆਇਲ ਆਇਆ, ਵੱਡੀਆਂ ਬੋਤਲ ਆਈਆਂ, ਤੁਹਾਡੇ ਦਾਦਾ ਜੀ ਲੈ ਕੇ ਆਏ, ਔਰ ਆਪਾਂ ਤੇ ਫਿਰ ਉਹਨਾਂ ਦੇ ਲਾਡਲੇ ਆ, ਚੁੱਕ ਲਿਆਉਂਦੇ ਆ, ਕਹਿ ਗਿਆ ਦੇ ਦਿਓ ਜੀ ਮਖੂ ਵਾਲਿਆਂ ਲਈ। ਔਰ ਤੁਸੀਂ ਜ਼ਿਆਦਾਤਰ ਸੁਣਿਆ ਵੀ ਹੈ, ਜਦੋਂ ਵੀ ਉਹ ਕੁਝ ਬੋਲਦੇ ਆ, ਮਖੂ ਦਾ ਨਾਂ ਤੇ ਤੁਹਾਡੇ ਬਾਪ ਦਾ ਨਾਂ ਆਉਣਾ ਹੀ ਆਉਣਾ। ਉਹ ਕਿਉਂ? ਕਿਉਂਕਿ ਪਰਮੇਸ਼ਵਰ ਨੇ ਸਾਨੂੰ ਉਹ ਤਾਕਤ ਦਿੱਤੀ ਹੈ, ਸਾਡਾ ਅਗਲਾ ਪਾਸਾ ਵੀ ਤਗੜਾ ਆ ਤੇ ਸਾਡਾ ਮਗਰ ਬੈਕਗ੍ਰਾਉਂਡ ਵੀ। ਇਸੇ ਲਈ।